ਧੰਨਵਾਦ ਕਰੂੰਗਾ ਜਿਨ੍ਹਾਂ ਨੇ ਰੰਗਮੰਚ ਥੀਏਟਰ ਕਲਾ ਨੂੰ ਪਿਆਰ ਦਿੱਤਾ ਹੈ, ਜਿਨ੍ਹਾਂ ਨੇ ਮੈਨੂੰ ਪਰਮਿਸ਼ਨ ਦਿੱਤੀ ਹੈ ਦਸ ਮਿੰਟ ਪਲੇ ਦਿਖਾਉਣ ਵਾਸਤੇ। ਪਹਿਲਾਂ ਸਾਰੇ ਜਣੇ ਆਪਣੇ ਟੀਚਰਾਂ ਤੇ ਗੁਰੂਆਂ ਦੇ ਨਾਮ ਤੇ ਜੋਰਦਾਰ ਤਾੜੀ ਮਾਰ ਦਿੱਤੀ ਸਾਰੇ। ਤੇ ਸਾਰੇ ਸਟੂਡੈਂਟ ਕਹਿੰਦੇ ਨੇ, ਪਤਾ ਕਿਸੇ ਬੱਚੇ ਨੂੰ ਹਾਂ ਕਿ ਨਾ? ਨਹੀਂ ਪਤਾ। ਬੇਟਾ, ਮੈਂ ਪਿਛਲੇ ਸਾਲ ਵੀ ਆਇਆ ਸੀ, ਯਾਦ ਹੈ? ਉਦੋਂ ਮੈਂ ਦੱਸਿਆ ਸੀ, ਭੁੱਲ ਗਏ? ਬੇਟਾ, ਯਾਦ ਰੱਖਿਆ ਕਰੋ। ਚਲੋ ਮੈਂ ਦੱਸਦਾ ਇੱਕ ਵਾਰੀ ਹੋਰ। ਬੇਟਾ, ਨੁੱਕੜ ਨਾਟਕ ਆਪਣਾ ਪੁਰਾਣਾ ਪੰਜਾਬੀ ਸੱਭਿਆਚਾਰ ਕਲਚਰ ਦਾ ਇੱਕ ਹਿੱਸਾ ਹੈ ਨੁੱਕੜ ਨਾਟਕ। ਬੇਟਾ, ਨੂੰ ਆਪਾਂ ਲਘੂ ਨਾਟਕ ਵੀ ਬੋਲਦੇ ਹਾਂ, ਛੋਟੇ ਨਾਟਕ ਵੀ ਕਹਿ ਸਕਦੇ ਹਾਂ, ਜੋ ਦਸ ਜਾਂ ਪੰਦਰਾਂ ਮਿੰਟ ਦੇ ਹੁੰਦੇ ਨੇ, ਜੋ ਇੱਕ ਜਾਂ ਦੋ ਜਣੇ ਖੇਡ ਕੇ ਆਪਣੇ ਤੱਕ ਮੈਸੇਜ ਪਹੁੰਚਾ ਸਕਦੇ ਨੇ, ਜੋ ਅੱਜ ਕੱਲ੍ਹ ਇਹ ਅਲੋਪ ਹੁੰਦੇ ਜਾ ਰਹੇ ਨੇ। ਬੇਟਾ, ਇਹ ਨੁੱਕੜ ਨਾਟਕ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਪਿੰਡਾਂ ਦੀ ਨੁੱਕੜ ਤੇ ਖੇਡੇ ਜਾਂਦੇ ਸੀ, ਤਾਂ ਕਰਕੇ ਆਪਾਂ ਇਸ ਨੂੰ ਨੁੱਕੜ ਨਾਟਕ ਬੋਲਦੇ ਹਾਂ। ਅਸੀਂ ਇਸ ਤਰ੍ਹਾਂ ਦੇ ਇੱਕ ਛੋਟਾ ਜਿਹਾ ਨਾਟਕ ਪੇਸ਼ ਕਰਾਂਗੇ। ਤਿੰਨ ਚਾਰ ਕਰੈਕਟਰ ਨੇ, ਜਿਹਦੇ ਵਿੱਚ ਕੀ ਦਿਖਾਇਆ ਗਿਆ ਹੈ ਕਿ ਇੱਕ ਇਨਸਾਨ, ਇੱਕ ਬੱਚਾ ਜੋ ਨਸ਼ੇ ਵਿੱਚ ਪੈ ਕੇ ਕਿਵੇਂ ਆਪਣੀ ਸਕੂਲੀ ਪੜ੍ਹਾਈ ਨੂੰ ਖਤਮ ਕਰ ਲੈਂਦਾ ਹੈ, ਫਿਰ ਵੱਡਾ ਹੁੰਦਾ ਹੈ, ਵੱਡਾ ਹੋ ਕੇ ਕਿਵੇਂ ਨਸ਼ਿਆਂ 'ਚ ਪੈ ਜਾਂਦਾ ਹੈ ਤੇ ਨਸ਼ਿਆਂ 'ਚ ਪੈ ਕੇ ਆਪਣੇ ਬੱਚਿਆਂ ਦੀ, ਆਪਣੇ ਘਰਦਿਆਂ ਦੀ ਤੇ ਆਪਣੀ ਲਾਈਫ, ਆਪਣੇ ਸੁਪਨਿਆਂ ਨੂੰ ਕਿਵੇਂ ਖਤਮ ਕਰ ਲੈਂਦਾ ਹੈ। ਨਾਟਕ ਦੇ ਦੋ ਪਾਰਟ ਨੇ, ਸਾਰੇ ਧਿਆਨ ਨਾਲ ਸੁਣਨਾ ਹੈ, ਦੇਖਣਾ ਤੇ ਸਮਝਣਾ। ਜਿੱਥੇ ਨਾ ਸਮਝ ਆਵੇ ਤਾਂ ਖੜੇ ਹੋ ਕੇ ਪੁੱਛ ਲਿਓ, ਕਿਉਂਕਿ ਨਾਟਕ ਤੋਂ ਬਾਅਦ ਤੁਹਾਡੇ ਚੋਂ ਮੈਂ ਕਿਸੇ ਵੀ ਕੁੜੀ ਨੂੰ ਜਾਂ ਕਿਸੇ ਮੁੰਡੇ ਨੂੰ ਖੜਾ ਕਰਕੇ ਪੁੱਛੂੰਗਾ ਨਾਟਕ 'ਚ ਕੀ ਮੈਸੇਜ ਮਿਲਿਆ, ਤਾਂ ਬਾਅਦ 'ਚ ਨਾ ਕਿਹੋ ਸਰ ਸਾਨੂੰ ਕੁਝ ਪਤਾ ਨਹੀਂ ਲੱਗਿਆ ਜਾਂ ਸਾਨੂੰ ਕੁਝ ਸਮਝ ਨਹੀਂ ਆਈ। ਇਸ ਕਰਕੇ ਬੇਟਾ ਸਾਰਿਆਂ ਧਿਆਨ ਨਾਲ ਸੁਣਨਾ ਹੈ, ਦੇਖਣਾ ਤੇ ਸਮਝਣਾ ਹੈ। ਤਾਂ ਕਰੀਏ ਸ਼ੁਰੂ? ਚਲੋ, Himmat Na Haro Theatre Group Patiala ਵੱਲੋਂ ਪੇਸ਼ ਕਰਨ ਜਾ ਰਿਹਾ ਨਾਟਕ ਸੁਪਨਿਆਂ ਦਾ ਮਰ ਜਾਣਾ।
ਜਾਊਂਗਾ, ਮੈਂ ਵੀ ਸਕੂਲ ਜਾਊਂਗਾ।
ਭਗਤ ਜੀ, ਡੈਡੀ ਨੂੰ ਤਾਂ ਆ ਜਾਂਦੇ।
ਓ ਰਿੰਕੂ ਓਏ!
ਉਹ ਆ ਗਿਆ ਡੈਡੀ।
ਔਰ ਇੱਕ ਭੱਜ ਗਿਆ ਓਏ, ਇੱਥੇ ਆ ਓਏ। ਆ ਦੇਖ ਤੇਰੇ ਵਾਸਤੇ ਮੈਂ ਕੀ ਲੈ ਕੇ ਆਇਆ ਓਏ, ਕਿਤਾਬਾਂ ਓਏ।
ਡੈਡੀ, ਕਿਤਾਬਾਂ ਲੈ ਆ।
ਹਾਂ, ਸੁਣੋ ਬਈ, ਸੁਣੋ ਬਈ, ਮੈਂ ਰਿੰਕੂ ਦਾ ਡੈਡੀ, ਇੱਕ ਗਰੀਬ ਇਨਸਾਨ, ਤੇ ਮੇਰਾ ਪੁੱਤ ਰਿੰਕੂ ਤੇ ਮੇਰੀ ਪੁੱਤ ਧੀ ਰਜਨ। ਅਸੀਂ ਸਾਡੇ ਪੁੱਤ ਦਾ ਮੈਂ ਕੱਲ ਨਵਾਂ ਦਾਖਲਾ ਕਰਾਉਣਾ ਨਵੇਂ ਸਕੂਲ ਦੇ ਅੰਦਰ। ਇਹ ਪਹਿਲੀ ਵਾਰ ਸਕੂਲ ਜਾਊਗਾ। ਮੈਂ ਸਕੂਲ ਤਾਂ ਗਿਆ, ਪਰ ਬਹੁਤ ਲੰਬੀ ਕਹਾਣੀ ਹੈ, ਤੁਹਾਨੂੰ ਬਾਅਦ ਚ ਸੁਣਾਉਂਗਾ। ਮੈਂ ਆਪਣੀ ਲਾਈਫ ਬਰਬਾਦ ਕਰ ਲਈ ਤੇ ਪਰ ਹੁਣ ਮੈਂ ਆਪਣੇ ਪੁੱਤ ਦੀ ਲਾਈਫ ਨਹੀਂ ਬਰਬਾਦ ਕਰਨੀ, ਆਪਣੇ ਪੁੱਤ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ। ਹੁਣ ਇਹਨੂੰ ਮੈਂ ਸਕੂਲ ਭੇਜੂੰਗਾ ਤੇ ਸਕੂਲ ਭੇਜ ਕੇ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਂਗਾ ਤੇ ਇਹ ਪੜ੍ਹ ਲਿਖ ਕੇ ਮੇਰਾ ਨਾਮ ਰੋਸ਼ਨ ਕਰੇਗਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰੇਗਾ ਤੇ ਆਪਣੇ ਮਾਪਿਆਂ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੇਗਾ। ਆਓ ਰਿੰਕੂ, ਨੇੜੇ ਆ ਓਏ। ਆ ਦੇਖ ਤੇਰੇ ਵਾਸਤੇ ਉਹ ਕਿਤਾਬਾਂ ਓਏ, ਆ ਦੇਖ ਫੂਟਾ ਵੀ, ਜਮੈਟਰੀ ਓਏ, ਸਾਰਾ ਸਮਾਨ ਲਿਆਇਆ।
ਲੈ ਡੈਡੀ ਸਾਰਾ ਸਮਾਨ।
ਓਏ ਹੁਣ ਤੂੰ ਸਕੂਲ ਜਾਏਂਗਾ ਨਾ ਕੱਲ?
ਹਾਂ।
ਤੇ ਪੜ੍ਹ ਲਿਖ ਕੇ ਬਾਈ ਸਾਡੇ ਸੁਪਨੇ ਪੂਰੇ ਕਰੇਗਾ ਨਾ?
ਹਾਂ।
ਵੱਡਾ ਅਫਸਰ ਬਣੇਗਾ ਨਾ?
ਹਾਂ ਡੈਡੀ।
ਲਓ ਬਾਈ, ਮੇਰਾ ਪੁੱਤ ਹੁਣ ਜਾਣ ਲਈ ਪੂਰਾ ਤਿਆਰ ਹੈ। ਪਰ ਇਹ ਕਰ, ਹੁਣ ਹੋ ਗਈ ਰਾਤ, ਆਪਾਂ ਪੈ ਜਾਂਦੇ ਆ, ਕੱਲ ਜਾਵਾਂਗੇ ਸਕੂਲ, ਇਹਦਾ ਆਪਾਂ ਦਾਖਲਾ ਕਰਾ ਕੇ ਲਿਆਵਾਂਗੇ, ਠੀਕ ਹੈ? ਲੈ ਫੜ ਬੈਗ, ਤੈਨੂੰ ਨੀਂਦ ਨਹੀਂ ਆਣੀ ਮੈਨੂੰ ਪਤਾ ਬੈਗ ਬਿਨਾ। ਉਹ ਸੋ ਜਾ ਤੇ ਕੁਰਸੀ ਤੇ। ਚੱਲ ਪੁੱਤ, ਆਪਾਂ ਚੱਲਦੇ ਆਂ।
ਉਹ ਮੈਨੂੰ ਕੁਝ ਦਿਖ ਨਹੀਂ ਰਿਹਾ। ਉਹ ਮੈਨੂੰ ਕੁਝ ਦਿਖ ਨਹੀਂ ਰਿਹਾ।
ਉਹ ਕੀ ਹੋ ਗਿਆ ਤੈਨੂੰ?
ਉਹ ਡੈਡੀ ਓਏ।
ਕੀ ਹੋ ਗਿਆ ਵੀਰੇ ਤੈਨੂੰ?
ਭੈਣੇ, ਕੁਝ ਦਿਖ ਨਹੀਂ ਰਿਹਾ।
ਅੱਧੀ ਰਾਤ ਨੂੰ ਤੈਨੂੰ ਕੀ ਪਸੂੜੀ ਪੈ ਗਈ ਓਏ?
ਉਹ ਡੈਡੀ, ਕੁਝ ਦਿਖ ਨਹੀਂ ਰਿਹਾ।
ਕਾਹਦੋਂ ਨੋਟੰਕੀ ਕਰਦਾ ਤੂੰ ਓਏ?
ਉਹ ਸੱਚੀ ਡੈਡੀ, ਕੁਝ ਦਿਖ ਨਹੀਂ ਰਿਹਾ, ਪਤਾ ਨਹੀਂ।
ਆ ਕਿੰਨੇ ਨੇ? ਉਹ ਉਹ ਕਦੀ ਕਹਿ ਦਿੰਦਾ ਉਹ ਨੋਟੰਕੀ ਕਰਦਾ ਪੁੱਤੇ ਸਕੂਲ ਨਾ ਜਾਣ ਦੇ ਮਾਰੀ, ਕਦੀ ਕਹਿ ਦਿੰਦਾ ਅੱਧੀ ਰਾਤ ਨੂੰ ਮੈਨੂੰ ਸੁੱਸੂ ਆ ਗਿਆ, ਕਦੀ ਕਹਿੰਦਾ ਮੈਂ ਬਰਗਰ ਖਾਣਾ ਹੈ, ਕਦੀ ਕਹਿੰਦਾ ਮੈਨੂੰ ਕੁਲਚੇ ਖਾਣੇ ਨੇ।
ਹਾਏ, ਇਹ ਤਾਂ ਕੀ ਹੋ ਗਿਆ?
ਦੱਸ ਅੱਧੀ ਰਾਤ ਨੂੰ ਮੈਂ ਕਿੱਥੇ ਲੈ ਕੇ ਜਾਵਾਂ ਤੈਨੂੰ? ਚੱਲ ਚੱਕ ਬੈਗ ਤੇਰਾ, ਡਾਕਟਰ ਲਵੇ ਦਿਖਾ ਕੇ ਲਿਆਵਾਂ ਤੈਨੂੰ। ਆ ਜਾ, ਚੱਲ ਆ ਭੱਜਾ, ਛੇਤੀ ਆ ਜਾ। ਡਾਕਟਰ ਸਾਹਿਬ, ਡਾਕਟਰ ਸਾਹਿਬ, ਆ ਮੁੰਡੇ ਨੂੰ ਚੈੱਕ ਕਰੋ ਜੀ, ਪਤਾ ਨਹੀਂ ਨੂੰ ਅੱਧੀ ਰਾਤ ਨੂੰ ਕੀ ਪਸੂੜੀ ਪੈ ਗਈ, ਕਹਿੰਦਾ ਮੈਨੂੰ ਕੁਝ ਦਿਖ ਨਹੀਂ ਰਿਹਾ।
ਹਾਂਜੀ। ਕੀ ਹੋ ਗਿਆ ਜੀ? ਅੱਛਾ ਜੀ।
ਆ ਇਹਨੂੰ ਚੈੱਕ ਕਰਕੇ ਲਿਆਓ ਤੁਸੀਂ, ਟੈਸਟ ਕਰਾ ਕੇ ਇਹਦਾ ਅੰਦਰੋਂ।
ਚੱਲ ਮਿੱਤਰਾ, ਤੈਨੂੰ ਚੈੱਕ ਕਰੀਏ।
ਪਤਾ ਨਹੀਂ ਕੁੱਤੇ ਨੂੰ ਅੱਧੀ ਰਾਤ ਨੂੰ ਕੀ ਹੋ ਜਾਂਦਾ, ਕਹਿੰਦਾ ਕਦੀ ਕਹਿੰਦਾ ਮੈਨੂੰ ਕੁਝ ਦਿਖ ਨਹੀਂ ਰਿਹਾ। ਹਾਂ ਡਾਕਟਰ ਸਾਹਿਬ, ਰਿਪੋਰਟ ਆ ਗਈ?
ਹਾਂਜੀ, ਆ ਗਈ ਰਿਪੋਰਟ।
ਅੱਛਾ, ਕੀ ਆ ਰਿਪੋਰਟ 'ਚ ਜੀ?
ਇਹ ਠੀਕ ਹੋ ਜਾਊਗਾ ਜੀ, ਥੋੜਾ ਜਿਹਾ ਖਰਚਾ ਹੋਊਗਾ ਜੀ ਪਰ।
ਅੱਛਾ, ਠੀਕ ਤਾਂ ਹੋ ਜੂ ਮੇਰਾ ਪੁੱਤ?
ਹਾਂਜੀ।
ਪਰ ਖਰਚਾ ਕਿੰਨਾ ਆਊ?
ਬਸ ਜੀ ਥੋੜਾ ਹੀ ਆਏਗਾ, ਪੰਜ ਕੁ ਲੱਖ ਰੁਪਈਆ ਜੀ।
ਹੈ ਪੰਜ ਲੱਖ?
ਪੰਜ ਲੱਖ ਥੋੜੇ ਹੁੰਦੇ ਨੇ? ਕਹਿੰਦਾ ਬਸ ਪੰਜ ਲੱਖ ਰੁਪਈਆ। ਉਹ ਪੰਜ ਲੱਖ 'ਚ ਸਾਡੇ ਚਾਰ ਘਰ ਪੈ ਜਾਣਗੇ ਖੇਤਾਂ ਦੇ ਅੰਦਰ, ਕੱਚੇ ਘਰ। ਉਹ ਡਾਕਟਰ ਸਾਹਿਬ, ਤੁਸੀਂ ਐ ਕਰੋ, ਮਿੰਨਤਾਂ ਵਾਲੀ ਗੱਲ ਆ, ਕੁਝ ਥੋੜੇ ਬਹੁਤੇ ਪੈਸੇ ਘਟਾ ਲਓ, ਘਟ ਜਾਣਗੇ ਪੈਸੇ।
ਨਿਗਾਹ ਘਟ ਜੂਗੀ ਥੋੜੀ ਜੀ ਹੋਰ।
ਨਹੀਂ, ਗੱਲ ਤਾਂ ਜਮੀ ਘਟੀ ਪਈ ਆ ਇਹਦੀ। ਡਾਕਟਰ ਸਾਹਿਬ ਐ ਕਰੋ, ਮੈਂ ਤੁਹਾਡੇ ਤੇ ਸਾਰੀ ਉਮਰ ਗੁਲਾਮੀ ਕਰੂੰਗਾ, ਤੁਸੀਂ ਇਹਨੂੰ ਮੇਰੇ ਮੁੰਡੇ ਨੂੰ ਇੱਥੇ ਰੱਖ ਲਓ ਨੌਕਰੀ ਤੇ, ਮੈਨੂੰ ਰੱਖ ਲਓ ਨੌਕਰੀ ਤੇ, ਅਸੀਂ ਜਿਹਦਾ ਅੱਖਾਂ ਦਾ ਇਲਾਜ ਕਰਾ ਦਿਓ। ਹੁਣ ਦੱਸ।
ਇਹਨੂੰ ਨੌਕਰੀ ਤੇਰਾ ਕੀ ਕਰਨਾ ਹੈ? ਜੇ ਕੋਈ ਦਵਾਈ ਲੈਣ ਆ ਗਿਆ, ਕੀ ਕਰੂਗਾ?
ਗੱਲ ਤਾਂ ਸਹੀ ਆ। ਚੱਲ ਮੈਂ ਕੋਈ ਨਾ, ਮੈਂ ਹਿੱਲਾ ਕਰਦਾ ਕਿ ਪੈਸੇ ਲੱਭ ਕੇ ਲਿਆਂਦਾ ਡਾਕਟਰ ਸਾਹਿਬ, ਫਿਰ ਇਹਦਾ ਇਲਾਜ ਤਾਂ ਹੋ ਜੂ ਪੰਜ ਲੱਖ ਚ।
ਹੋ ਜੂ, ਹੋ ਜੂ।
ਚਲ ਮੈਂ ਕਿਤੇ ਮੰਗ ਕੇ ਲਿਆਂਦਾ। ਚਲੋ ਅੰਦਰ ਚਲੋ, ਮੈਂ ਦੇਖਦਾ ਕਿੱਥੋਂ ਪੈਸੇ ਦਾ ਹਿੱਲਾ ਕਰਦਾ।
ਉਹ ਮੈਂ ਪੈਸੇ ਪੰਜ ਲੱਖ ਰੁਪਇਆ ਕਿੱਥੋਂ ਲਿਆਵਾਂ? ਉਹ ਪੰਜ ਲੱਖ ਕੀ ਛੋਟੀ ਰਕਮ ਹੁੰਦੀ ਹੈ? ਚੱਲ ਮੈਂ ਕਿਸ ਤੋਂ ਮੰਗ ਕੇ ਦੇਖਦਾ। ਓਏ, ਮੈਨੂੰ ਪੰਜ ਲੱਖ ਰੁਪਇਆ ਦੇ ਦੇ। ਓਏ ਓਏ, ਮੈਨੂੰ ਬੋਲ ਦੋੜਾ ਬਈ। ਓਏ, ਮੈਂ ਤੇਰੇ ਖੇਤਾਂ 'ਚ ਕੰਮ ਕਰੂੰਗਾ, ਮਜ਼ਦੂਰੀ ਦਿਹਾੜੀ ਕਰੂੰਗਾ। ਓਏ, ਥੋੜੇ ਜਿਹੇ ਦੇ ਦੇ, ਪਰ ਥੋੜੇ ਜਿਹੇ ਦੇ ਦੇ। ਓਏ, ਐ ਕਰ ਓਏ, ਤੂੰ ਤੂੰ ਪੰਜ ਲੱਖ ਰੁਪਇਆ ਦੇ ਦੇ। ਓਏ, ਮੈਂ ਤੇਰੇ ਇੱਥੇ ਸਾਰੀ ਉਮਰ ਗੁਲਾਮੀ ਕਰੂੰਗਾ ਬਾਈ, ਮੈਨੂੰ ਤੇ ਮਜ਼ਦੂਰੀ ਦਿਹਾੜੀ ਤੇ ਰੱਖ ਲਈ। ਓ ਬਾਈ, ਮਿੰਤਾਂ ਵਾਲੀ ਗੱਲ ਆ। ਓਏ ਓਏ, ਕੋਈ ਤਾਂ ਮੈਨੂੰ ਪੰਜ ਲੱਖ ਰੁਪਇਆ ਦੇ ਦੋ। ਓਏ ਓਏ, ਮੇਰੀ ਪੁੱਤ ਦੀ ਜ਼ਿੰਦਗੀ ਦਾ ਸਵਾਲ ਆ। ਓਏ, ਕੋਈ ਤਾਂ ਮੈਨੂੰ ਪੰਜ ਲੱਖ।